ਪਹਿਲਾ ਬਿਲਗੇ ਦੀ ਸਾਰੀ ਪ੍ਰੈਸ ਦਾ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਬਿਲਕੁਲ ਸ਼ਾਰਟ ਨੋਟਿਸ ਮੇਰੇ ਖਲ 1 ਘੰਟੇ ਦੇ ਨੋਟਿਸ ਤੇ ਤੁਸੀਂ ਸਾਰੇ ਮੈਨੂੰ ਸੁਣਨ ਵਾਸਤੇ ਪਹੁੰਚਿਓ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਂ ਪਿਛਲੇ ਕਈ ਦਿਨਾਂ ਤੋਂ ਬਲਕ ਸੰਪਤੀ ਤੇ ਜ਼ਿਲ੍ਹਾ ਪর্ষਦ ਦੇ ਇਲੈਕਸ਼ਨ ਦੀ ਕੈਂਪੇਨ ਕਰ ਰਹੀ ਹਾਂ ਔਰ ਸਾਰੀ ਕੈਂਪੇਨ ਦੇ ਦੌਰਾਨ ਬੜੀਆਂ ਚੀਜ਼ਾਂ ਜਿਹੜੀਆਂ ਉਹ ਨਿਕਲ ਕੇ ਸਾਂਝੀਆਂ ਸਾਹਮਣੇ ਆਈਆਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਆ ਕਿ ਵੀ ਕਿਵੇਂ ਸਾਰੀਆਂ ਪਾਰਟੀਆਂ ਆਪਣੀ ਵੱਖਰੋ ਵਖਰੀ ਆਡਿਓਲੋਜੀ ਨੂੰ ਛੱਡ ਕੇ ਵੱਖੋ ਵੱਖਰੇ ਸਿਧਾਂਤਾਂ ਨੂੰ ਛੱਡ ਕੇ ਕਿਵੇਂ ਸਾਰੇ ਜਿਹੜੇ ਜਿਹੜੇ ਆ ਉਹ ਅਮਰਵੀ ਪਾਰਟੀ ਦੇ ਖਿਲਾਫ ਇਕਜੁੱਟ ਹੋ ਕੇ ਲੜ ਰਹੇ ਔਰ ਮੈਂ ਇਹ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਆ ਕਿ ਇਹ ਸਾਡੀ ਸਿਆਸਤ ਵਾਸਤੇ ਆਉਣ ਵਾਲੇ ਸਮੇਂ ਵਾਸਤੇ ਇਹ ਚੀਜ਼ਾਂ ਜਾਇਜ਼ ਨੇ ਕਿ ਮਤਲਬ ਸਿਧਾਂਤ ਜਿਹੜੇ ਨੇ ਫਿਰ ਪਾਰਟੀਆਂ ਦੀ ਆਪਣੀ ਆਪਣੀ ਆਡਿਓਲੋਜੀ ਫਿਰ ਵੱਖਰੇ ਵੱਖਰੇ ਇਲੈਕਸ਼ਨ ਕਿਉਂ ਲੜਦੇ ਆ ਪਾਰਟੀਆਂ ਆਪਣਾ ਨਾਮ ਵੱਖਰਾ ਕਿਉਂ ਰੱਖਦੀਆਂ ਕਿਉਂਕਿ ਉਹਨਾਂ ਦਾ ਸਿਧਾਂਤ ਵੱਖਰਾ ਹੁੰਦਾ ਉਹਨਾਂ ਦੀ ਆਡਿਓਲੋਜੀ ਵੱਖਰੀ ਹੁੰਦੀ ਹੈ ਕੁਝ ਅਲੱਗ ਹੁੰਦੀਆਂ ਤਾਂ ਪਾਰਟੀ ਆਪਣਾ ਵੱਖਰਾ ਵੱਖਰਾ ਜਿਹੜਾ ਉਹ ਨਾਮ ਰੱਖਦੇ ਆ ਇਸ ਵੇਲੇ ਜਿਹੜਾ ਸਿਨੈਰੀਓ ਨਿਕਲ ਕੇ ਸਾਹਮਣੇ ਆਇਆ ਉਹਦੇ ਵਿੱਚ ਕਾਂਗਰਸ ਤੇ ਬੀਐਸਪੀ ਬੀਜੇਪੀ ਵਡਾਲਾ ਗਰੁੱਪ ਤੇ ਦੂਸਰਾ ਅਕਾਲੀ ਦਲ ਦਾ ਗਰੁੱਪ ਕੁਝ ਕਾਮਰੇਡਾਂ ਦਾ ਕਾਮਰੇਡਾਂ ਦੇ ਇੱਕ ਦੋ ਗਰੁੱਪ ਇਹ ਸਾਰੇ ਜਣੇ ਇੱਕ ਮੰਚ ਤੇ ਇਕੱਠੇ ਹੋ ਕੇ ਇਲੈਕਸ਼ਨ ਲੜ ਰਹੇ ਜੇ ਮੈਂ ਸਭ ਤੋਂ ਪਹਿਲਾਂ ਵਡਾਲਾ ਸਾਹਿਬ ਦੀ ਗੱਲ ਕਰ ਲਾਂ ਕਿ ਉਹਨਾਂ ਨੇ ਬਗਾਵਤ ਇਸ ਕਰਕੇ ਕੀਤੀ ਸੀ ਕਿ ਪੰਥ ਦਾ ਘਾਣ ਹੋ ਗਿਆ ਬਾਦਲਕਿਆ ਨੇ ਪੰਥ ਦਾ ਘਾਣ ਕਰ ਦਿੱਤਾ ਤੇ ਅੱਜ ਜਿਹੜਾ ਉਹਨਾਂ ਦਾ ਇਹ ਸਾਹਮਣੇ ਆਇਆ ਕਿਰਦਾਰ ਉਹ ਇਹ ਕਿ ਉਹਨਾਂ ਨੇ ਕਾਂਗਰਸ ਦੇ ਨਾਲ ਮਿਲ ਕੇ 6 ਸੀਟਾਂ ਤੇ ਕਾਂਗਰਸ ਨੇ ਉਹਨਾਂ ਨੂੰ ਸਪੋਰਟ ਕਰ ਰਹੀ ਆ ਉਹਨਾਂ ਨੇ ਆਜ਼ਾਦ ਉਮੀਦਵਾਰ ਖੜਾ ਕੀਤਾ 6 ਸੀਟਾਂ ਦੇ ਮਲਕ ਸੰਮਤੀ ਦੀਆਂ ਤੇ ਔਰ ਇੱਕ ਜ਼ਿਲ੍ਹਾ ਪ੍ਰੀਸ਼ਦ ਤੇ ਇਹ ਆਪਣਾ ਆਜ਼ਾਦ ਉਮੀਦਵਾਰ ਸ਼ੁਰੂ ਖੜੇ ਕੀਤੇ ਆ ਜਿਨ੍ਹਾਂ ਦੇ ਕਾਂਗਰਸ ਦੇ ਨਾਲ ਖੁੱਲੇ ਆ ਪੋਸਟਰ ਲੱਗੇ ਹੋਏ ਆ ਕਿੰਦਾ ਮਤਲਬ ਕਿ ਪਿੱਛੋਂ ਲੈ ਕੇ ਹੁਣ ਤੱਕ 84 ਤੋਂ ਲੈ ਕੇ ਹੁਣ ਤੱਕ ਜਿਹੜੇ ਭੰਡ ਦੇ ਆ ਰਹੇ ਨੇ ਕਿ ਬਈ ਖੂਨੀ ਪੰਜਾ ਖੂਨੀ ਪੰਜਾ ਕਾਂਗਰਸ ਇੱਕ ਖੂਨੀ ਪੰਜਾ ਆ ਅੱਜ ਤੁਸੀਂ ਸ਼ਰਿਆ ਮਕੰਨਾਂ ਦੇ ਉੱਤੇ ਜਿਹੜੇ ਉਹ ਪੋਸਟਰ ਲੱਗੇ ਹੋਏ ਆ ਉਹ ਪੰਜੇ ਦੇ ਨਾਲ ਮੰਝਾ ਵਡਾਲਾ ਸਾਹਿਬ ਦਾ ਜਿਹੜਾ ਨਿਸ਼ਾਨ ਆ ਉਹ ਮੰਝਾ ਆ ਇੱਕ ਪੋਸਟਰ ਦੇ ਉੱਤੇ 50 ਤੇ ਮੰਝਾ ਉਹ ਦੇਖਣ ਲਈ ਜਿਹੜੇ ਇੱਕ ਕੀਤੇ ਨੇ ਔਰ ਬਾਕੀ ਸਾਰੀਆਂ ਸੀਟਾਂ ਦੇ ਉੱਤੇ 6 ਤੋਂ ਇਲਾਵਾ ਬਾਕੀ ਸਾਰੀਆਂ ਸੀਟਾਂ ਦੇ ਉੱਤੇ ਉਹਨਾਂ ਨੇ ਆਪਣੇ ਜਿੰਨੇ ਵੀ ਉਹਨਾਂ ਦੇ ਫੋਲੋਅਰਸ ਨੇ ਜਾਂ ਮੈਂ ਮੈਂ ਪੈਰੋਕਾਰ ਕਹਿਨੇ ਹੁੰਦੀ ਆ ਜਦੋਂ ਅਸੀਂ ਅੰਨਾ ਪਰੋਸਾ ਕਰਦੇ ਆ ਆਪਣੇ ਜਿਹੜੇ ਸਾਡੇ ਸੰਗੀ ਸਾਥੀ ਹੁੰਦੇ ਉਹਨਾਂ ਨੂੰ ਕਿਤੇ ਵੀ ਝੋਕ ਦਿੰਦੇ ਆ ਤਾਂ ਫਿਰ ਉਹ ਪੈਰੋਕਾਰ ਹੀ ਹੁੰਦੇ ਆ ਉਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਨੇ ਕਿ ਵੋਟ ਕਾਂਗਰਸ ਨੂੰ ਪਾਓ ਦੂਸਰੇ ਪਾਸੇ ਭਾਜਪਾ ਭਾਜਪਾ ਨੇ ਕੁਝ ਸੀਟਾਂ ਦੇ ਉੱਤੇ ਆਪਣੇ ਕੈਂਡੀਡੇਟ ਖੜੇ ਕੀਤੇ ਬਾਕੀ ਸਾਰੀਆਂ ਹਦਾਇਤਾਂ ਦੇ ਅਨੁਸਾਰ ਜਿਹੜੀ ਵੋਟ ਆ ਉਹ ਕਾਂਗਰਸ ਨੂੰ ਜਾ ਰਹੀ ਆ ਤੀਸਰੇ ਨੰਬਰ ਤੇ ਬੀਐਸਪੀ ਸਭ ਤੋਂ ਵੱਡੀ ਦੁੱਖ ਦੀ ਗੱਲ ਜਿਹੜੀ ਹੈ ਨਾ ਉਹ ਮੈਨੂੰ ਬੀਐਸਪੀ ਦੀ ਨਜ਼ਰ ਆਈ ਕਿ ਹਰ ਸਮੇ ਸਮੇ ਦੇ ਉੱਤੇ ਸਾਈਬ ਸ੍ਰੀ ਕਾਂਸ਼ੀਰਮ ਜੀ ਬਾਬੂ ਜੀ ਦਾ ਜਿਹੜਾ ਪਾਰਟੀ ਬਣਾਉਣ ਦਾ ਮਨੋਰਥ ਸੀਗਾ ਉਹ ਦੱਬਲੇ ਦੱਬੇ ਕੁਚਲੇ ਲੋਕਾਂ ਨੂੰ ਜਿਹੜਾ ਨਾ ਉਹ ਉੱਪਰ ਉਠਾਉਣ ਵਾਸਤੇ ਉਹਨਾਂ ਦੇ ਜਨਜੀਵਨ ਨੂੰ ਅ ਅੱਛਾ ਕਰਨ ਵਾਸਤੇ ਸੀ ਉਹ ਬ੍ਰਦਰਲੀ ਵਾਈਜ਼ ਪਾਰਟੀ ਨਹੀਂ ਸੀ ਜਿਹੜੀ ਸਾਬ ਸ੍ਰੀ ਕਾਸ਼ੀਰਾਮ ਨੇ ਬਣਾਈ ਸੀ ਉਹ ਇੱਕ ਬਰਾਦਰਰੀ ਦੀ ਪਾਰਟੀ ਨਹੀਂ ਸੀ। ਔਰ ਉਹਦੇ ਵਿੱਚ ਉਹ ਆਪਣੇ ਭਾਸ਼ਣਾਂ ਵਿੱਚ ਕਹਿੰਦੇ ਹੁੰਦੇ ਸੀ ਕਿ ਜਿਹੜਾ ਕਾਂਗਰਸ ਹੈ ਨਾ ਇਹ ਇੱਕ ਜਲਦਾ ਹੋਇਆ ਮਹਿਲ ਹੈ। ਜਿਹੜਾ ਇਹਦੇ ਨਾਲ ਸਮਝੌਤਾ ਕਰੂਗਾ, ਜਿਹੜਾ ਇਹਦੇ ਨਾਲ ਜੁੜੂਗਾ ਉਹ ਜਲ ਜਾਊਗਾ। ਔਰ ਉਹ ਸੱਚ ਹੋਇਆ ਔਰ ਬਾਬੂ ਜੀ ਨੇ ਕਾਸ਼ੀਰਾਮ ਜੀ ਨੇ ਕਿਹਾ ਸੀ ਕਿ ਬੀਐਸਪੀ ਕਦੀ ਵੀ ਕਾਂਗਰਸ ਦੇ ਨਾਲ ਸਮਝੌਤਾ ਨਹੀਂ ਕਰੂਗੀ ਔਰ ਸਮੇਂ-ਸਮੇਂ ਤੇ ਕਾਂਗਰਸ ਦੇ ਨਾਲ ਸਮਝੌਤੇ ਬੀਐਸਪੀ ਨੇ ਕੀਤੇ। ਖੋਤੀ 2-3 ਲੀਡਰ 3 ਲੀਡਰ ਜਿਹੜੇ ਪੂਰੇ ਹਲਕੇ ਨੂੰ ਚਲਾਉਂਦੇ ਨੇ ਮੇਰੇ ਆਪਣੇ ਸਿਆਸੀ ਜਿਹੜਾ ਕਰੀਅਰ ਆ ਉਹਦੇ ਦੌਰਾਨ ਮੈਂ 24-25 ਹਜ਼ਾਰ ਵੋਟ ਜਿਹੜੀ ਆ ਬੀਐਸਪੀ ਦੀ ਦਿਖਤ ਨਹੀਂ ਆ ਜਿਹੜੀ ਹਲਕੇ ਦੇ ਵਿੱਚੋਂ ਪੈਂਦੀ ਸੀ ਜਿਹੜੀ ਸਿਮਟ ਕੇ 7-8 ਹਜ਼ਾਰ ਦੇ ਉੱਤੇ ਆ ਗਈ ਸ਼ਾਇਦ ਉਸ ਤੋਂ ਵੀ ਘਟ ਗਈ ਉਹਦੇ ਤੇ ਆ ਗਈ ਮਤਲਬ ਸੈਕਰੀਫਾਈਸ ਕਰਦੇ ਨੇ ਪਾਰਟੀਆਂ ਸੈਕਰੀਫਾਈਸ ਕੀਤਾ ਇਹਨਾਂ ਨੇ ਦਲਿਤ ਲੋਕਾਂ ਦਾ ਮਾਨ ਸਨਮਾਨ ਜਿਹੋ ਜਿਹਾ ਹੀ ਪਾਸ਼ਾ ਯੂਜ਼ ਕਰਦੇ ਆ ਕਾਂਗਰਸ ਵਾਲੇ ਦਲਿਤਾਂ ਵਾਸਤੇ ਔਰ ਮੇਰੇ ਹਿਸਾਬ ਦੇ ਨਾਲ ਤਾਂ ਇੱਕ ਵੀ ਦਲਿਤ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਜਿਹੋ ਜਿਹਾ ਪਾਸ਼ਾ ਵਰਤਦੇ ਆ ਚਾਹੇ ਜਦੋਂ ਚੰਨੀ ਸਰਬ ਸੀਐਮ ਬਣੇ ਸੀ ਸੁਨੀਲ ਜਾਖੜ ਨੇ ਜਿਹੜੀ ਪਾਸ਼ਾ ਯੂਜ਼ ਕੀਤੀ ਸੀ ਮੈਂ ਦੁਹਰਾਉਣਾ ਨਹੀਂ ਚਾਹੁੰਦੀ ਕਿਉਂਕਿ ਉਹਦੇ ਨਾਲ ਲੋਕਾਂ ਨੂੰ ਤਕਲੀਫ ਹੁੰਦੀ ਆ ਸਾਨੂੰ ਹੁੰਦੀ ਆ ਔਰ ਉਹਦੇ ਰਾਜਾ ਦੂਸਰਿਆਂ ਨੇ ਪ੍ਰਤਾਪ ਸਿੰਘ ਬਾਜਵਾ ਨੇ ਇਹਦੇ ਬਾਰੇ ਕਿਹੜਾ ਬਿਆਨ ਦਿੱਤਾ ਸੀ ਔਰ ਹੁਣ ਰੀਸੈਂਟਲੀ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੀ ਕਿਹਾ ਸਾਡੇ ਮਰਹੂਮ ਜਿਹੜੇ ਪੰਜਾਬ ਦੇ ਉੱਗੇ ਲੀਡਰ ਹੋਏ ਨੇ ਸਰਦਾਰ ਬੂਟਾ ਸਿੰਘ ਦੇ ਬਾਰੇ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਅਦ ਵੀ ਜੇ ਬੀ ਬੀਐਸਪੀ ਕਾਂਗਰਸ ਦੇ ਨਾਲ ਸਮਝੌਤੇ ਕਰ ਲਈ ਤੇ ਕਿਹੜੀ ਮਜਬੂਰੀ ਆ ਗਈ ਕਿ ਤੁਸੀਂ ਆਪਣੇ ਜਿਹੜੀ ਆ ਕੌਮ ਦਾ ਆਪਣੇ ਜਿਹੜੇ ਸਾਡੇ ਲੋਕ ਨੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਤੁਸੀਂ ਉਹਨਾਂ ਦੇ ਮਾਨ ਸਨਮਾਨ ਨੂੰ ਵੀ ਤੱਕ ਤੇ ਰੱਖ ਦਿੰਦੇ ਹੋ ਤੁਸੀਂ ਉਹਨਾਂ ਦੇ ਮਾਨ ਸਨਮਾਨ ਨੂੰ ਵੀ ਮਤਲਬ ਵੇਚ ਦਿੰਦੇ ਹੋ ਇੱਕ ਕਿਸਮ ਦਾ ਔਰ ਇਹ ਜਿਹੜਾ ਜੋ ਵੀ ਇਹ ਬਣ ਰਿਹਾ ਮਤਲਬ ਮੈਂ ਕਈ ਵਾਰੀ ਇਹ ਸੋਚਦੀ ਹੁੰਨੀ ਆ ਕਿ ਭਈ ਜਿਹੜੇ ਸਾਡੀ ਸਿੱਖ ਕੌਮ ਆ ਉਹ ਕਾਂਗਰਸ ਨੂੰ ਕਿਦਾਂ ਵੋਟ ਪਾ ਸਕਦੀ ਹੈ ਜਿਨ੍ਹਾਂ 84 ਦੇ ਦੰਗੇ ਕਰਵਾਏ ਹੋਣ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਵੇ ਉਹ ਕਿਵੇਂ ਮੋਰਲੀ ਕਤਾਰ ਦੇ ਲੀਡਰ ਬਣ ਜਾਂਦੇ ਉਹ ਕਿਵੇਂ ਕਾਂਗਰਸ ਨੂੰ ਵੋਟ ਪਾਉਂਦੇ ਆ ਮਤਲਬ ਕਹਿਣ ਲਈ ਕੋਸ਼ਿਸ਼ ਕਰਨ ਲਈ ਕੋਸ਼ਿਸ਼ ਜਦੋਂ ਤੁਹਾਡਾ ਜ਼ਿਕਰ ਹੈ ਤੁਸੀਂ ਉਦੋਂ ਕਮਿਊਨਿਟੀ ਨੂੰ ਯੂਜ਼ ਕਰ ਲਓ ਉਦੋਂ ਤੁਸੀਂ ਜਿਹੜਾ 84 ਦੇ ਦੰਗਿਆਂ ਨੂੰ ਵਰਤ ਲਓ ਤੇ ਜਦੋਂ ਤੁਹਾਡਾ ਜੀ ਕਰੇ ਤੁਸੀਂ ਦਰਬਾਰ ਸਾਹਿਬ ਦੇ ਹਮਲੇ ਨੂੰ ਵਰਤ ਲਓ ਜਦੋਂ ਤੁਹਾਡਾ ਜੀ ਕਰੇ ਤੁਸੀਂ ਕਾਂਗਰਸ ਦੇ ਨਾਲ ਸਮਝੌਤਾ ਕਰ ਲਓ ਔਰ ਕਾਂਗਰਸ ਦੇ ਉੱਗੇ ਲੀਡਰ ਬਣ ਕੇ ਨਿਕਲੋ ਇਹ ਸਾਰੀ ਜਿਹੜੀ ਮਿਲਗੋਭਾ ਹੋ ਗਿਆ ਜਿਹੜੇ ਸਾਰੇ ਸਿਧਾਂਤ ਤਾਕ ਤੇ ਰੱਖ ਕੇ ਪਾਰਟੀਆਂ ਨੇ ਇਕੱਠੇ ਹੋ ਕੇ ਇਲੈਕਸ਼ਨਾਂ ਲੜਨ ਦਾ ਜਿਹੜਾ ਫੈਸਲਾ ਵੈਸੇ ਇਕੱਠੇ ਹੋ ਜਾਣ ਪਾਰਟੀਆਂ ਭੰਗ ਕਰ ਦੇਣ ਆਪਣੀਆਂ ਇਕੱਠੇ ਹੋ ਜਾਣ ਲੜਨ ਇਕੱਠੇ ਹੋ ਕੇ ਇਲੈਕਸ਼ਨ ਕੋਈ ਦਿੱਕਤ ਨਹੀਂ ਹੈ ਪਰ ਇਹ ਜਿਹੜਾ ਕ੍ਰਿਟਰੀਆ ਬਣਿਆ ਇੱਥੇ ਖਾਸ ਕਰਕੇ ਆ ਆਪਣੇ ਨਕਉਦਰ ਹਲਕੇ ਵਾਸਤੇ ਇਹਦੇ ਵਾਸਤੇ ਮਤਲਬ ਮੈਂ ਆਪਣੇ ਸਾਰੇ ਵੋਟਰਾਂ ਨੂੰ ਤੇ ਸਾਰੇ ਨਾਗਰਿਕਾਂ ਨੂੰ ਮੈਂ ਸਿਰਫ ਹਲਕੇ ਦੇ ਨਾਗਰਿਕਾਂ ਨੂੰ ਦੱਸਣਾ ਚਾਹੁੰਦੀ ਕਿ ਤੁਹਾਡੇ ਅੱਖਾਂ ਦੇ ਵਿੱਚ ਇਹ ਧੂਲ ਚੋਕਦੇ ਨੇ ਆਪੇ ਇਕੱਠੇ ਰਹਿੰਦੇ ਨੇ ਤੁਹਾਨੂੰ ਵੱਖਰਾ ਵੱਖਰਾ ਰੱਖਦੇ ਨੇ ਜਦੋਂ ਵੀ ਕਰ ਇਹਨਾਂ ਦਾ ਤੁਹਾਨੂੰ ਇਕੱਠੇ ਹੋ ਕੇ ਵੋਟਾਂ ਪਾਉਣ ਦੀ ਅਪੀਲਾਂ ਕਰਦੇ ਨੇ ਜੇ ਸਿਆਸਤ ਨੂੰ ਜਿਹੜਾ ਨੇ ਉਹ ਇੱਕ ਹੈਲਥੀ ਸਿਆਸਤ ਰੱਖਣੀ ਹੈ ਜੇ ਲੋਕਾਂ ਦੇ ਮਾਨ ਸਨਮਾਨ ਤੇ ਲੋਕਾਂ ਦੇ ਜਿਹੜਾ ਹੈਗਾ ਵਿਕਾਸ ਤੇ ਨੌਜਵਾਨੀ ਤੇ ਜੇ ਤੁਸੀਂ ਅੱਗੋਂ ਚੰਗੀ ਹੈਲਥੀ ਸਿਆਸਤ ਚਾਹੁੰਦੇ ਆ ਤੇ ਇਸ ਦੇ ਉੱਤੇ ਤੁਹਾਡੀ ਨਜ਼ਰਸਾਨੀ ਹੋਣੀ ਬਹੁਤ ਜ਼ਰੂਰੀ ਹੈ ਆਪਣਾ ਸ਼ਹਿਰ ਕਨੂਰ ਲੈ ਲਓ ਹਾਂ ਪਿਛਲੀਆਂ ਚੋਣਾਂ ਦੇ ਵਿੱਚ ਵਸਪਾ ਇੱਥੇ ਨਾ ਇੱਕ ਸ੍ਰੀ ਦਿਸਮਾਰਕ ਬਣਾਇਆ ਹੋਇਆ ਹਲੂ ਵਿੱਚ ਇਹ ਕਹਿੰਦੇ ਜੀ ਸਾਡੇ ਅਸੀਂ ਚੋਣ ਜਿੱਤ ਰਹੇ ਸੀਗੇ ਤੇ ਸਾਡੇ ਕਾਂਗਰਸ ਪਾਰਟੀ ਨੇ ਸਾਡੇ ਤੇ ਹਮਲਾ ਕਰਾ ਕੇ ਸਾਡੇ ਸਾਥੀ ਹੀਰ ਲਗਾਇਆ ਜੇ ਕਿ 6 ਸੈਰ ਉੱਥੇ ਸੀਗੇ ਨੰਬਰ ਬੈਸ ਨਮਾ ਗਏ ਤੀ ਇਹ ਨਾਲ ਦੀ ਹੁਣੇ ਮਜਬੂਰੀ ਬਣ ਗਈ ਹੈ ਵੀ ਆਵਾਜ਼ੀ ਪਾਰਟੀ ਨੂੰ ਵਰਵਾਉਣੀ ਜੈਨੋ ਦਾ ਕੋਈ ਸਿਆਸੀ ਬਿਹਤਰੀਆ ਨੇ ਲੋਕਾਂ ਨੂੰ ਤਾਂ ਉੱਥੇ ਅਸੀਂ ਵੀ ਸੁਬਾਰਕ ਦਵਾਦੇ ਆ ਉਧਰ ਰੌਲਾ ਪਾਉਂਦੇ ਆ ਇਹ ਵੀ ਸਾਡਾ ਜੀ ਸਾਡੇ 6 ਸਾਥੀ ਜਿਹੜੇ ਸੀਗੇ ਵੀ ਉਹ ਕਾਂਗਰਸ ਨੇ ਉਭਾਰੇ ਹੋਏ ਆ ਨਾਰੇ ਲਾਉਂਦੇ ਆ ਪਰ ਇਸ ਵੇਲੇ ਇਲੈਕਸ਼ਨ ਜੇ ਕਰਤੇ ਹੁੰਦੇ ਆ ਇਹਦਾ ਵੀ ਆਵਾਜ਼ੀ ਪਾਰਟੀ ਨੂੰ ਡਰੇ ਪਈਆ ਜਾਂ ਕੋਈ ਸਿਆਸੀ ਬਿਹਤਰੀਆ ਅ ਦੇਖੋ ਇਦਾਂ ਆ ਕਿ ਵੀ ਜਿਹੜੇ ਲੋਕ ਆਪਣੇ ਸ਼ਹੀਦਾਂ ਨੂੰ ਉਹਨਾਂ ਨੂੰ ਸ਼ਹੀਦ ਮੰਨਦੇ ਆ ਜੇ ਉਹਨਾਂ ਨੂੰ ਭੁੱਲ ਕੇ ਔਰ ਪਿਛਲੀ ਪਿਛਲੀ ਜਿਹੜੀ ਸੰਪਤੀ ਦੀ ਇਲੈਕਸ਼ਨ ਸੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਸੀ ਉਹਦੇ ਵਿੱਚ ਕਾਂਗਰਸ ਨੇ ਬੀਐਸਪੀ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਵਾਈਸ ਚੀਰਮੈਨ ਹੀ ਦੇਵਾਂਗੇ ਉਹਨਾਂ ਨੇ ਨਹੀਂ ਦਿੱਤੀ ਉਸ ਧੋਖੇ ਦੇ ਬਾਵਜੂਦ ਉਹਦੋਂ ਪਿੱਛੇ ਕਾਲੀ ਦਲ ਨੇ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਵਾਈਸ ਚੀਰਮੈਨ ਦੇਵਾਂਗੇ ਉਹਨਾਂ ਨੇ ਵੀ ਨਹੀਂ ਦਿੱਤੀ ਐਤਕੀ ਵੀ ਨਹੀਂ ਦਿੱਤੀ ਕੀ ਮਜਬੂਰੀ ਆ ਇਹ ਹੁਣ ਤੁਸੀਂ ਸਵਾਲ ਕਰੋ ਉਹਨਾਂ ਲੀਡਰਾਂ ਦੇ ਕੋਲੋਂ ਕਿ ਵੀ ਤੁਹਾਡੀ ਕੀ ਮਜਬੂਰੀ ਆ ਕਿ ਤੁਸੀਂ ਬਾਰ ਬਾਰ ਜਿਹੜਾ ਕਾਂਗਰਸ ਤੇ ਅਕਾਲੀ ਦਲ ਦੇ ਨਾਲ ਸਮਝੌਤਾ ਕਰਦੇ ਹੋ ਜਦੋਂ ਕਿ ਤੁਹਾਨੂੰ ਉਹ ਕਿਸੇ ਗਣਤੀ ਦੇ ਵਿੱਚ ਰੱਖਦੇ ਹੀ ਨਹੀਂ ਉਹ ਸਿਰਫ ਇੱਕ ਟੂਲ ਦੀ ਤਰ੍ਹਾਂ ਕਾਂਗਰਸ ਵੀ ਤੇ ਟੂਲ ਦੀ ਤਰ੍ਹਾਂ ਅਕਾਲੀ ਦਲ ਬੀਐਸਪੀ ਨੂੰ ਯੂਜ਼ ਕਰਕੇ ਆਪਣੀਆਂ ਸੰਤਿਆ